ਹਾਂਜੀ, ਸਤਿ ਸ਼੍ਰੀ ਅਕਾਲ, ਮੈਂ ਜਸਵੀਰ, ਤੁਹਾਡਾ ਸਵਾਗਤ ਹੈ Jasveer Kaur Rasoi ਦੇ ਵਿੱਚ। ਅੱਜ ਜੀ ਬਣਾਵਾਂਗੇ ਆਪਾਂ ਗਵਾਰੇ ਦੀਆਂ ਫਲੀਆਂ। ਬਹੁਤ ਹੀ ਵਧੀਆ ਕੱਚੀਆਂ ਕੱਚੀਆਂ ਫਲੀਆਂ ਆਪਣੀਆਂ, ਤੇ ਅੱਜ ਆਪਾਂ ਬਣਾਵਾਂਗੇ ਗਵਾਰੇ ਦੀਆਂ ਫਲੀਆਂ ਦੀ ਸਬਜ਼ੀ। ਉਹਦੇ ਵਾਸਤੇ ਆਪਾਂ ਜੀ ਆ ਲਸਣ ਤੇ ਆਪਣਾ ਜੀਰੇ ਦਾ ਆਪਾਂ ਨਾ ਪੇਸਟ ਬਣਾ ਲਿਆ, ਕੁੱਟ ਲਿਆ ਇਹਨਾਂ ਨੂੰ ਦਰਦਰਾ ਜਿਹਾ, ਪੇਸਟ ਨਹੀਂ ਬਣਾਇਆ, ਦਰਦਰਾ ਜਿਹਾ ਕੁੱਟਿਆ। ਇੱਧਰ ਆਪਾਂ ਲਏ ਆ ਪਿਆਜ਼। ਇਹ ਪਿਆਜ਼ ਆਪਾਂ ਸਬਜ਼ੀ ਦੇ ਵਿੱਚ ਪਾਵਾਂਗੇ, ਕਿਉਂਕਿ ਫਲੀਆਂ ਦੀ ਸਬਜ਼ੀ ਦੇ ਵਿੱਚ ਪਿਆਜ਼ ਬਹੁਤ ਹੀ ਵਧੀਆ ਲੱਗਦੇ ਆ। ਕੱਲੀਆਂ ਨਹੀਂ ਇੰਨੀਆਂ ਵਧੀਆ ਲੱਗਦੀਆਂ ਜਿੰਨੀਆਂ ਕਿ ਪਿਆਜ਼ ਪਾ ਕੇ ਬਣਾਉਣੇ ਆ ਆਪਾਂ। ਤੇ ਇਹਦੇ 'ਚ ਅੱਧੀਆਂ ਤਾਂ ਆਪਾਂ ਕੱਟ ਲਈਆਂ ਤੇ ਆਹ ਥੋੜ੍ਹੀਆਂ ਜਿਹੀਆਂ ਆਪਾਂ ਰੱਖੀਆਂ ਹੋਈਆਂ। ਇਹਨਾਂ ਦੇ ਨਾਕੂ ਜੇ ਆਪਾਂ ਦੋਨਾਂ ਸਾਈਡਾਂ ਤੋਂ ਲਾਹ ਤੇ ਆ ਤੇ ਇਹਨਾਂ ਨੂੰ ਹੁਣ ਆਪਾਂ ਕੱਟ ਲਾਂਗੇ। ਇੱਧਰ ਜੀ ਆਪਾਂ ਮਸਾਲੇ ਵਾਸਤੇ ਆਪਣਾ ਚੋਪਰ ਦੇ ਵਿੱਚ ਪਾ ਕੇ ਦੋ ਪਿਆਜ਼ ਚੌਪ ਕੀਤੇ ਆ। ਇਹ ਆਪਾਂ ਬਣਾਵਾਂਗੇ ਮਸਾਲਾ। ਅੱਜ ਬਣਾਵਾਂਗੇ ਆਪਾਂ ਮਸਾਲੇ ਵਾਲੀਆਂ ਫਲੀਆਂ ਬਣਾਵਾਂਗੇ। ਤੇ ਹੁਣ ਜੀ ਆਪਾਂ ਇਹਨਾਂ ਨੂੰ ਇਸ ਤਰ੍ਹਾਂ ਕਰਕੇ ਨਾ ਕੱਟ ਲਾਂਗੇ। ਇਹਨਾਂ ਨੂੰ ਦੋ ਦੋ ਤਿੰਨ ਤਿੰਨ ਫੜ ਕੇ ਐਂ ਕੱਟ ਸਕਦੇ ਹਾਂ ਆਪਾਂ। ਛੋਟੇ ਵੱਡੇ ਪੀਸ ਜਿਵੇਂ ਕਰਨੇ ਉਹ ਆਪਦੀ ਮਰਜ਼ੀ। ਇਹਨਾਂ ਨੂੰ ਕੱਟ ਕੇ ਤੇ ਦੋ ਤਿੰਨ ਵਾਰੀ ਮੈਂ ਧੋਊਂਗੀ ਤੇ ਫੇਰ ਮਿਲਾਂਗੇ ਆਪਾਂ। ਹਾਂਜੀ, ਫਲੀਆਂ ਕੱਟ ਕੇ ਆਪਾਂ ਨਾ ਦੋ ਤਿੰਨ ਵਾਰੀ ਧੋ ਲਈਆਂ ਤੇ ਫਿਰ ਆਪਾਂ ਛਾਣਨੀ ਦੇ ਵਿੱਚ ਕੱਢ ਲਈਆਂ। ਹੁਣ ਜੀ ਇੱਧਰ ਆਪਾਂ ਤੇਲ ਧਰਿਆ ਹੋਇਆ ਆਪਣਾ ਹਾਂਡੀ ਦੇ ਵਿੱਚ, ਇੱਕ ਚਮਚ ਆਪਾਂ ਸਰ੍ਹੋਂ ਦਾ ਤੇਲ ਪਾਇਆ। ਫਲੀਆਂ ਤਾਂ ਸਰ੍ਹੋਂ ਦੇ ਤੇਲ 'ਚ ਹੀ ਬਹੁਤ ਹੀ ਟੇਸਟੀ ਬਣਦੀਆਂ। ਤੇ ਹੁਣ ਜੀ ਆਪਾਂ ਇਹਦੇ ਵਿੱਚ ਪਾਵਾਂਗੇ ਲਸਣ ਤੇ ਜੀਰੇ ਦਾ ਜਿਹੜਾ ਆਪਾਂ ਦਰਦਰਾ ਜਿਹਾ ਕੁੱਟਿਆ ਪੇਸਟ, ਉਹ ਪਾ ਦਿਆਂਗੇ। ਹਾਂਜੀ, ਆਪਾਂ 2 ਕੁ ਮਿੰਟ ਪਕਾਵਾਂਗੇ, ਫਿਰ ਆਪਾਂ ਇਹਦੇ ਵਿੱਚ ਪਾ ਦਿਆਂਗੇ ਪਿਆਜ਼। ਹਾਂਜੀ, 2 ਮਿੰਟ ਹੋ ਗਏ ਆ ਤੇ ਆਪਾਂ ਜਿਹੜਾ ਚੋਪਰ ਦੇ ਵਿੱਚ ਪਾ ਕੇ ਚੌਪ ਕੀਤੇ ਨਾ ਪਿਆਜ਼, ਉਹ ਪਾ ਦਿਆਂਗੇ ਵਿੱਚ। ਹੁਣ ਆਪਾਂ ਗੈਸ ਨੂੰ ਹਾਈ ਕਰਕੇ ਤੇ ਇਹਨੂੰ ਬਰਾਊਨ ਹੋਣ ਤੱਕ ਪਕਾਵਾਂਗੇ ਪਿਆਜ਼ ਨੂੰ। ਹਾਂਜੀ, ਪਿਆਜ਼ ਤੇ ਆਪਣਾ ਲਸਣ ਵਧੀਆ ਪੱਕ ਗਿਆ, ਤੇਲ ਛੱਡ ਗਏ। ਹੁਣ ਆਪਾਂ ਜੀ ਇਹ 'ਚ ਪਾਵਾਂਗੇ ਮਸਾਲੇ। ਅੱਧਾ ਕੁ ਚਮਚ ਆਪਾਂ ਕਸੂਰੀ ਮੇਥੀ ਪਾਵਾਂਗੇ ਇਹਦੇ ਵਿੱਚ। ਇਹਦਾ ਟੇਸਟ ਬਹੁਤ ਵਧੀਆ ਆਉਂਦਾ ਜਦੋਂ ਆਪਾਂ ਪਹਿਲਾਂ ਮਸਾਲੇ ਵਿੱਚ ਪਕਾ ਲਈਏ ਤਾਂ ਬਹੁਤ ਵਧੀਆ ਟੇਸਟ ਆਉਂਦਾ। ਹਾਂਜੀ, ਇੱਧਰ ਆਪਾਂ ਲਏ ਮਸਾਲੇ। ਪੌਣਾ ਚਮਚਾ ਆਪਾਂ ਨਮਕ ਦਾ ਲਿਆ ਸਬਜ਼ੀ ਦੇ ਹਿਸਾਬ ਨਾਲ, ਅੱਧਾ ਚਮਚ ਲਿਆ ਆਪਾਂ ਮਿਰਚਾਂ ਦਾ, ਅੱਧਾ ਚਮਚ ਹਲਦੀ ਦਾ, ਇੱਕ ਚਮਚ ਲਿਆ ਜੀ ਆਪਾਂ ਧਨੀਆ ਪਾਊਡਰ ਤੇ ਚੌਥਾ ਹਿੱਸਾ ਚਮਚ ਦਾ ਗਰਮ ਮਸਾਲਾ। ਇਹ ਆਪਾਂ ਇਹਦੇ ਵਿੱਚ ਪਾ ਦਿਆਂਗੇ।
ਹੁਣ ਜੀ ਆਪਾਂ 2 ਕੁ ਮਿੰਟ ਪਕਾਉਣੇ ਆ ਤੇ ਹੁਣ ਆਪਾਂ ਇਹ 'ਚ ਪਾਵਾਂਗੇ ਪਾਣੀ। ਨਾਲ ਤਾਂ ਆਪਣੇ ਮਸਾਲੇ ਨਹੀਂ ਮੱਚਦੇ ਤੇ ਨਾਲੇ ਮਸਾਲੇ ਫੁੱਲ ਜਾਣਗੇ। ਹਾਂਜੀ, ਆਪਾਂ ਮਸਾਲਿਆਂ ਨੂੰ ਨਾ ਓਨਾ ਟਾਈਮ ਪਕਾਵਾਂਗੇ ਜਿੰਨਾ ਟਾਈਮ ਇਹ ਤੇਲ ਨਹੀਂ ਛੱਡ ਜਾਂਦੇ, ਓਨਾ ਟਾਈਮ ਪਕਾਵਾਂਗੇ। ਹਾਂਜੀ, ਮਸਾਲੇ ਆਪਣੇ ਬਹੁਤ ਵਧੀਆ ਪੱਕ ਗਏ ਮਸਾਲਾ ਤੇ ਤੇਲ ਛੱਡ ਗਏ। ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਜਿਹੜੇ ਆਪਾਂ ਪਿਆਜ਼ ਕੱਟੇ ਨਾ, ਉਹ ਪਾ ਦਿਆਂਗੇ। ਹੁਣ ਜੀ ਆਪਾਂ ਫਲੀਆਂ ਵੀ ਵਿੱਚ ਪਾ ਦਿਆਂਗੇ। ਹੁਣ ਆਪਾਂ ਮਿਕਸ ਕਰਾਂਗੇ ਮਸਾਲੇ ਦੇ ਵਿੱਚ। ਵੈਸੇ ਸਬਜ਼ੀ ਤਾਂ ਸਭ ਨੂੰ ਹੀ ਆਉਂਦੀ ਹੈ ਬਣਾਉਣੀ ਤਾਂ, ਵੈਸੇ ਤਰੀਕੇ ਅੱਡ ਅੱਡ ਹੁੰਦੇ ਆ ਸਭ ਦੇ, ਕਿਸੇ ਦਾ ਤਰੀਕਾ ਕੋਈ ਹੁੰਦਾ, ਕਿਸੇ ਦਾ ਕੋਈ ਹੁੰਦਾ। ਪਹਿਲਾਂ ਆਪਾਂ ਲੱਸੀ ਵਾਲੀਆਂ ਬਣਾਈਆਂ ਸੀ ਫਲੀਆਂ, ਉਹ ਵੀ ਮੇਰੇ ਚੈਨਲ 'ਤੇ ਪਾਈ ਹੋਈ ਹੈ। ਲੱਸੀ ਵਾਲੀਆਂ ਬਹੁਤ ਸਵਾਦ ਬਣਦੀਆਂ। ਅੱਜ ਮੇਰੇ ਕੋਲ ਟਮਾਟਰ ਹੈ ਨਹੀਂ ਸੀ, ਟਮਾਟਰ ਵੀ ਪਾਇਓ ਜ਼ਰੂਰ ਵਿੱਚ, ਬਹੁਤ ਵਧੀਆ ਬਣਦੀ ਹੈ। ਅਤੇ ਹੁਣ ਜੀ ਆਪਾਂ ਇਹਦੇ ਤੋਂ ਵਿੱਚ ਪਾਣੀ ਨਹੀਂ ਆਪਾਂ ਪਾਉਣਾ। ਹੁਣ ਆਪਾਂ ਇਹਦੇ ਉੱਤੇ ਪਲੇਟ ਰੱਖ ਕੇ ਪਲੇਟ 'ਚ ਪਾਣੀ ਪਾਵਾਂਗੇ। ਆਪਾਂ ਆਹ ਪਲੇਟ ਦੇ ਵਿੱਚ ਪਾਣੀ ਪਾਵਾਂਗੇ, ਫਲੀਆਂ 'ਚ ਨਹੀਂ ਪਾਣੀ ਪਾਉਂਦੇ ਆਪਾਂ। ਹਾਂਜੀ, ਹੁਣ ਇਹਨੂੰ ਆਪਾਂ 5-7 ਮਿੰਟ ਪੱਕਣ ਦੇਵਾਂਗੇ। ਹਾਂਜੀ, ਹੁਣ ਆਪਾਂ ਦੇਖਦੇ ਹਾਂ, 5 ਮਿੰਟ ਹੋ ਗਏ। ਅਜੇ ਜੀ ਸਬਜ਼ੀ ਆਪਣੀ ਬਣੀ ਨਹੀਂ, ਥੋੜ੍ਹੀ ਜਿਹੀ ਕਸਰ ਹੈਗੀ ਹੈ ਅਤੇ ਆਪਾਂ ਇਹਨੂੰ ਪੂਰੀ ਜਦੋਂ ਸੌਫਟ ਹੋ ਗਈ ਨਾ, ਓਨਾ ਟਾਈਮ ਆਪਾਂ ਹੋਰ ਪਕਾਵਾਂਗੇ। ਅਤੇ ਆਹ ਉੱਤੇ ਆਪਾਂ ਪਾਣੀ ਫੇਰ ਰੱਖ ਦਿੰਦੇ ਹਾਂ ਅਤੇ ਜੇ ਪਾਣੀ ਹੋ ਬਣ ਵਿੱਚ ਪਾਣੀ ਭਾਫ ਦਾ ਹੀ ਬਣੂਗਾ, ਹੋਰ ਪਾਣੀ ਆਪਾਂ ਵਿੱਚ ਨਹੀਂ ਪਾਇਆ ਇਹਦੇ, ਆ ਭਾਫ ਨਾਲ ਹੀ ਪੱਕ ਜਾਣਗੀਆਂ ਇਹ। ਬਸ ਆਪਾਂ ਸੌਫਟ ਹੋਣ ਤੱਕ ਪਕਾਵਾਂਗੇ ਇਹਨਾਂ ਨੂੰ। ਲਓ ਜੀ, ਸਬਜ਼ੀ ਆਪਣੀ ਬਣ ਗਈ ਹੈ, ਬਹੁਤ ਵਧੀਆ ਬਣੀ ਹੈ। ਦੇਖੋ, ਪਾਣੀ ਆਪਾਂ ਥੋੜ੍ਹਾ ਹੀ ਪਾਇਆ ਸੀ, ਮਸਾਲੇ ਮਸਾਲੇ 'ਚ ਹੀ ਪਾਇਆ ਸੀ, ਉਵੇਂ ਤਾਂ ਆਪਾਂ ਪਾਣੀ ਪਾਇਆ ਨਹੀਂ ਅਤੇ ਭਾਫ ਨਾਲ ਹੀ ਪੱਕ ਗਈਆਂ ਜਿਹੜਾ ਉੱਪਰੋਂ ਪਾਣੀ ਸੀਗਾ। ਅਤੇ ਹੁਣ ਜੀ ਗੈਸ ਬੰਦ ਕਰ ਦਿੰਦੇ ਆਪਾਂ। ਹੁਣ ਆਪਾਂ ਕੱਢਦੇ ਇਹਨੂੰ ਸਰਵਿੰਗ ਪਲੇਟ ਵਿੱਚ। ਲਓ ਜੀ, ਆਪਣੀ ਗਵਾਰੇ ਦੀਆਂ ਫਲੀਆਂ ਦੀ ਸਬਜ਼ੀ ਹੋ ਗਈ ਤਿਆਰ। ਅਤੇ ਸਾਡੀ ਵੀਡੀਓ ਤੁਹਾਨੂੰ ਕਿਵੇਂ ਲੱਗੀ? ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ, ਨਾਲੇ ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਹਾਂ ਜੀ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ।